ਮਹਿਲਾਵਾਂ ਨੂੰ ਮਿਲੇਗਾ 8-8 ਲੱਖ ਦਾ ਫਾਇਦਾ। ਸਰਕਾਰ ਨੇ ਸਕੀਮ ਚਲਾਈ ਹੈ ਖਾਸ ਤੌਰ ਤੇ ਉਹਨਾਂ ਔਰਤਾਂ ਦੇ ਲਈ ਜੋ ਆਪਣੇ ਘਰ ਦਾ ਗੁਜ਼ਾਰਾ ਤੋਰਨਾ ਚਾਹੁੰਦੀਆਂ ਨੇ। ਇਸ ਦੇ ਲਈ ਕਿਵੇਂ ਅਪਲਾਈ ਕਰ ਸਕਦੇ ਹੋ, ਕਿਹੜਾ ਆਸਾਨ ਕੰਮ ਕਰਨਾ ਪਏਗਾ, ਕਿਹੜੇ ਜ਼ਰੂਰੀ ਦਸਤਾਵੇਜ਼ ਚਾਹੀਦੇ ਨੇ, ਪੂਰੀ ਜਾਣਕਾਰੀ ਮਹਿਲਾਵਾਂ ਨੋਟ ਕਰ ਲੈਣ। ਜੀ ਹਾਂ, ਔਰਤਾਂ ਨੂੰ 8-8 ਲੱਖ ਰੁਪਏ ਦਾ ਫਾਇਦਾ ਹੋਣ ਜਾ ਰਿਹਾ ਹੈ। ਇਸ ਦੇ ਲਈ ਤੁਹਾਨੂੰ ਜ਼ਰੂਰੀ ਦਸਤਾਵੇਜ਼ ਨੇ ਜੋ ਪੂਰੇ ਕਰਨੇ ਪੈਣਗੇ। ਇਸ ਦੇ ਲਈ ਤੁਹਾਨੂੰ ਅਪਲਾਈ ਕਰਨਾ ਪਏਗਾ, ਫਿਰ ਹੀ ਐਨੇ ਲੱਖ ਦਾ ਤੁਹਾਨੂੰ ਫਾਇਦਾ ਮਿਲੇਗਾ। ਹਮੇਸ਼ਾ ਹੀ ਜਾਣਕਾਰੀ ਦੇ ਨਾਲ ਭਰਪੂਰ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਆ ਤੇ ਅੱਜ ਦੀ ਵੀਡੀਓ ਖਾਸ ਤੌਰ ਤੇ ਮਹਿਲਾਵਾਂ ਜ਼ਰੂਰ ਨੋਟ ਕਰਨ। ਅਗਰ ਤੁਸੀਂ ਅਪਲਾਈ ਕਰਦੇ ਹੋ ਤਾਂ ਸਰਕਾਰ ਜਿਹੜੀ ਹੈ ਤੁਹਾਡੀ ਕਾਫੀ ਮਦਦ ਕਰ ਸਕਦੀ ਹੈ। ਅਗਰ ਗੱਲ ਕਰੀਏ ਕਿ ਕਿਹੜੀ ਜਿਹੜੀ ਹੈ ਇਹ ਸਕੀਮ ਹੈ, ਤਾਂ ਇਸ ਦਾ ਨਾਮ ਹੈ ਸਰਕਾਰ ਦੀ ਡਰੋਨ ਦੀਦੀ ਯੋਜਨਾ, ਜਿਸ ਦੇ ਤਹਿਤ ਰਾਜਾਂ ਦੇ ਲਗਭਗ 3000 ਮਹਿਲਾ ਸਵੈ ਹੈਲਪ ਗਰੁੱਪ ਬਣਾਏ ਗਏ ਨੇ, ਜਿਨ੍ਹਾਂ ਨੂੰ ਡਰੋਨ ਦਿੱਤੇ ਜਾਣਗੇ। ਜੀ ਹਾਂ, SHG ਨੂੰ ਆਪਣੇ ਸਾਰੇ ਜ਼ਰੂਰੀ ਦਸਤਾਵੇਜ਼ ਪੂਰੇ ਕਰਨੇ ਪੈਣਗੇ। ਇਸ ਦੇ ਤਹਿਤ 14,500 ਸਵੈ ਸਹਾਇਕ ਸਮੂਹਾਂ ਨੂੰ ਡਰੋਨ ਦਿੱਤੇ ਜਾਣੇ ਨੇ। ਦਰਅਸਲ ਇਹ ਖੇਤੀਬਾੜੀ ਦੇ ਨਾਲ ਸੰਬੰਧਿਤ ਸਕੀਮ ਹੈ, ਜਿੱਥੇ ਖੇਤੀਬਾੜੀ ਮੰਤਰਾਲੇ ਦੇ ਮੁਤਾਬਿਕ ਇਸ ਯੋਜਨਾ ਦਾ ਪੂਰਾ ਜਿਹੜਾ ਖਰੜਾ ਹੈ ਉਹ ਤਿਆਰ ਹੋ ਚੁੱਕਾ ਹੈ ਤੇ ਸਾਲ ਦੇ ਬਾਕੀ 3 ਮਹੀਨਿਆਂ ਦੇ ਵਿੱਚ ਹੁਣ 3000 ਡਰੋਨ ਜਿਹੜੇ ਵੰਡੇ ਜਾਣੇ ਨੇ। ਇਸ ਦੇ ਕਰਕੇ ਕਾਫੀ ਰਾਜ ਜਿਹੜੇ ਨੇ ਇਸ ਦੇ ਵਿੱਚ ਸ਼ਾਮਲ ਕੀਤੇ ਗਏ ਨੇ ਤਾਂ ਜੋ ਪ੍ਰਕਿਰਿਆ ਜਿਹੜੀ ਸ਼ੁਰੂ ਕੀਤੀ ਜਾਏ। ਅਗਰ ਤੁਸੀਂ ਖੇਤੀਬਾੜੀ ਦੇ ਜ਼ਰੀਏ ਆਪਣੇ ਘਰ ਦਾ ਗੁਜ਼ਾਰਾ ਤੋਰਨਾ ਹੈ, ਤੁਸੀਂ ਆਤਮ ਨਿਰਭਰ ਬਣਨਾ ਹੈ, ਤਾਂ ਤੁਹਾਡੇ ਲਈ ਇੱਕ ਖਾਸ ਖਬਰ ਹੈ। ਉੱਤਰ ਪ੍ਰਦੇਸ਼ ਦੇ ਸਵੈ ਹੈਲਪ ਗਰੁੱਪ ਨੂੰ ਵੱਧ ਤੋਂ ਵੱਧ ਡਰੋਨ ਦਿੱਤੇ ਜਾਣ ਵਾਲੇ ਨੇ। ਦੂਸਰੇ ਨੰਬਰ ਤੇ ਮਹਾਰਾਸ਼ਟਰ ਤੇ ਤੀਸਰੇ ਨੰਬਰ ਤੇ ਕਰਨਾਟਕ ਹੈ। ਇਹਨਾਂ ਸੂਬਿਆਂ ਦੇ ਵਿੱਚ ਸਭ ਤੋਂ ਵੱਧ ਡਰੋਨ ਔਰਤਾਂ ਨੂੰ ਵੰਡੇ ਜਾਣਗੇ। ਨਾਲ ਹੀ ਅਗਰ ਗੱਲ ਕਰੀਏ, ਵਾਹੀਯੋਗ ਜ਼ਮੀਨ ਹੈ, ਸਰਗਰਮ SHG, nano fertiliser ਦੀ ਜ਼ਿਆਦਾ ਵਰਤੋਂ ਕਰਨ ਦੇ ਲਈ ਵੀ ਜਿਹੜੇ ਡਰੋਨ ਨੇ। ਅਗਰ ਗੱਲ ਕਰੀਏ 10 ਲੱਖ ਰੁਪਏ ਦੇ ਡਰੋਨ ਤੇ 80% ਦੀ ਸਬਸਿਡੀ ਵੀ ਹੈ। ਜੀ ਹਾਂ, ਇੱਕ ਡਰੋਨ ਪੈਕੇਜ ਹੈ ਜਿਸ ਦੀ ਕੀਮਤ 10 ਲੱਖ ਰੁਪਏ ਲਗਭਗ ਹੋਵੇਗੀ ਤੇ 8 ਲੱਖ ਰੁਪਏ ਦੀ ਸਬਸਿਡੀ, 2 ਲੱਖ ਰੁਪਏ ਦਾ ਲੋਨ ਮਿਲੇਗਾ ਤੇ ਦੇਸ਼ ਭਰ ਦੇ ਵਿੱਚ 10 ਕਰੋੜ ਔਰਤਾਂ ਜਿਹੜੀਆਂ ਨੇ ਇਸ ਗਰੁੱਪ ਦਾ ਹਿੱਸਾ ਬਣਨਗੀਆਂ। 15 ਦਿਨਾਂ ਦੀ ਟ੍ਰੇਨਿੰਗ ਜਿਹੜੀ ਹੈ ਇਸੇ ਪੈਕੇਜ ਦੇ ਵਿੱਚ ਸ਼ਾਮਲ ਰਹਿਣ ਵਾਲੀ ਹੈ। ਸੋ ਤੁਸੀਂ ਸਿੱਖ ਸਕਦੇ ਹੋ ਕਿ ਕਿਵੇਂ ਡਰੋਨ ਚਲਾਉਣਾ ਹੈ, ਕਿਵੇਂ ਇਸ ਦੇ ਨਾਲ ਕਮਾਈ ਕਰਨੀ ਹੈ, ਕਿਵੇਂ ਸਰਕਾਰ ਤੁਹਾਨੂੰ ਇਹ ਸਹੂਲਤ ਦੇਵੇਗੀ। ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਬਾਕੀ ਕਿਵੇਂ ਦੇਖਦੇ ਹੋ ਪੂਰੀ ਖਬਰ ਨੂੰ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ।